ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਗੱਭਣ। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਠੀਕ ਠਾਕ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਬਾਈ ਸੀਰਾ ਸਿੰਘ ਧਾਲੀਵਾਲ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤੇ ਤਹਿਸੀਲ ਤਪਾ, ਨੇੜੇ ਭਦੌੜ ਆ ਵੀਰੇ। ਇੱਧਰ ਭਾਈ ਰੂਪਾ ਨੇੜੇ ਰਹਿ ਜਾਂਦਾ ਬਠਿੰਡੇ ਜ਼ਿਲ੍ਹੇ ਦੇ ਪਿੰਡ।
ਠੀਕ ਹੈ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਠੀਕ ਹੈ ਬਾਈ। ਬਾਈ ਸੀਰੇ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੰਦਾਂ ਦੀ ਸਿੱਗੀ ਆ, ਦੂਜਾ ਸੂਆ ਸੂਈ ਆ, ਕੱਲ ਸੁਬਹ ਹੀ ਸੂਈ ਆ।
ਤੇ ਬੱਚਾ ਕੀ ਦੇਤਾ?
ਬੱਸੀ ਆ ਵੀਰੇ।
ਬੱਚੀ ਬੜੀ ਚੰਗੀ ਯਾਰ ਹਨਾ।
ਹਾਂ ਬਾਈ।
ਠੀਕ ਹੈ। ਚੰਗੇ।
ਪੈਪਰ ਦੀ ਆ ਬਾਈ।
ਅੱਛਾ, ਚੰਗੇ ਸੀਮਨ ਦੀ।
ਏਬੀਐਸ ਦੀ ਪੈਪਰ ਦੀ।
ਠੀਕ ਆ। ਨਾਸਾਂ ਵੀ ਯਾਰ ਬੱਚੀ ਦੀਆਂ ਬਾਈ ਗੁਲਾਬੀ ਆ, ਫੇਸ ਬੜਾ ਪਿਆਰਾ, ਸਨੱਖ ਪੁਣਾ ਬੱਚੀ ਦੇ ਵਿੱਚ ਬਹੁਤ ਆ, ਚੰਗੇ ਸੀਮਨ ਦੀ ਆ। ਨਾੜੂਆ ਨੂੜੂਆ ਨਾਲ ਹੀ ਆ ਬਾਈ। ਕਿੰਨੇ ਕੁ ਬੌਲੇ ਤੇ ਆ ਸੀਰੇ ਬੈੜ?
ਹੁਣ ਡਾਕਟਰ ਹੋਊਗਾ ਦਸ ਗਿਆਰਾਂ ਕਿਲੋ ਬੋਲਾ, ਹਲੇ ਤਾਂ ਫੀਡ ਫੂਡ ਵੀ ਨਹੀਂ ਪਾਈ।
ਠੀਕ ਆ। ਹੂੰ ਕੱਦ ਫੁੱਲ ਆ ਬਾਈ, ਫੁੱਲ ਵੱਡਾ ਕੱਦ ਆ, ਦੰਦਾਂ 'ਚ ਬੈੜ ਆ, ਥਣ ਲੇਵਾ ਚੰਗਾ, ਅਡਰ ਬੜਾ ਕਮਾਲ ਦਾ, ਨਾੜਾਂ ਨੂੜਾਂ ਚੰਗੀਆਂ, ਕੱਲਾ ਕੱਲਾ ਥਣ ਫਿਕਸ ਜਿਹੀ ਅਡਰ ਦੀ ਆ ਨਾ।
ਹਾਂ ਬਾਈ।
ਹੂੰ ਫਾੜੀ ਵਾਲਾ ਅਡਰ ਤੇ ਥਣ ਦੇਖੋ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗੁਲਾਬੀ ਥਣ, ਤੋਰਾ ਤਾਰਾ ਵੀ ਚੰਗਾ ਬੈਠਦਾ। ਤੇ ਕੀ ਮੁੱਲ ਆ ਬਈ ਇਹਦਾ? ਜਾਇਜ਼ ਆ,
ਜਾਇਜ਼ ਆ ਡਾਕਟਰ ਦਾ ਲੈਣ ਦੇਣ ਜਾਂ ਪੈਂਹਠ ਹਜ਼ਾਰ ਰੁਪਇਆ ਹੋ ਜੂ ਮਾੜਾ ਮੋਟਾ ਡਾਕਟਰ।
ਮਾਨ ਤਾਨ ਹੋ ਜੂ। ਠੀਕ ਆ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ, ਚਵਾਈ ਚੂਈ ਬਾਈ ਕਹਿੰਦਾ ਇੱਕ ਨੰਬਰ।
ਚਵਾਈ ਚੂਈ ਇੱਕ ਨੰਬਰ ਹੈ।
ਥਣ ਵਗੈਰਾ ਨੇੜ ਤੋਂ ਚੈੱਕ ਕਰਵਾਣੇ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਮੁੱਠੀ ਵਾਲਾ ਥਣ ਆ ਬਾਈ। ਚਵਾਈ ਚੂਈ ਵੀ ਬਾਈ ਕਹਿੰਦਾ ਨੰਬਰ ਵਨ, ਚਾਰੇ ਥਣ ਇੱਕੋ ਜਿਹੇ ਬਾਈ, ਪੂਰੇ ਗੈਪ ਤੇ ਆ, ਕੱਦ ਵੀ ਫੁੱਲ ਆ ਬਾਈ। ਤੇ ਬੱਚਾ ਮਗਰ ਬੱਚੀ, ਬੱਚੀ ਬਹੁਤ ਕੁਆਲਿਟੀ ਦੀ ਆ, ਮੁੱਲ ਵੀ ਜਾਇਜ਼ ਆ, ਪੈਂਹਠ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਸੀਰੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ ਬੈੜ?
ਡਾਕਟਰ ਦੂਜਾ ਸੂ ਬਈ, ਇਹ ਘਰ ਦੀ ਵਹਿੜ ਆ ਤਾਂ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦਾ ਡਾਕਟਰ ਹਲੇ ਹਫਤਾ ਪਿਆ ਦਿਨ ਪੂਰੇ ਹੋਣ ਚ।
ਹਫ਼ਤਾ ਪਿਆ ਗਿਆ।
ਹਾਂ,
ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਦਾ ਵੀ ਚੌਂਤੀ ਪੈਂਤੀ ਕਿਲੋ ਦੇ ਦਿੰਦੀ ਹੈ।
ਠੀਕ ਆ ਬਾਈ।
ਹਾਂ,
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਬਾਈ ਦੇ ਘਰ ਦੀ ਵਹਿੜ ਆ ਬਾਈ, ਫੁੱਲ ਕੱਦ ਦਾ, ਫੁੱਲ ਰਾਜੀ ਆ, ਅਡਰ ਕਮਾਲ ਦਾ, ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ। ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ ਬਈ। ਬਾਕੀ ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਲਾ ਲਿਓ ਬਈ, ਬਣੂਗੀ ਬਹੁਤ। ਬਾਕੀ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ ਗਾ।
ਉਧਰ ਲੰਮੀ ਤੋੜ ਦਿੰਦੀ।
ਹੂੰ ਨਾੜਾਂ ਨੂੜਾਂ ਵੀ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਚੰਗਾ ਹੀ ਟੀਕਾ ਭਰਾਇਆ ਹੋਣਾ ਹਨਾ ਇਹਦੇ।
ਹਾਂ ਬਾਈ,
ਹੂੰ ਠੀਕ ਆ। ਅਡਰ ਦੇਖੋ ਬਈ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ ਬਈ, ਤਿਆਰ ਬਹੁਤ ਕੀਤੀ ਹੈ।
ਅੰਦਰ ਨੂੰ ਲੈ ਚੱਲਾਂ।
ਲਓ ਜੋ ਕੋਈ ਨਹੀਂ ਬਈ, ਥੋੜਾ ਜਿਹਾ ਥਾਂ ਜਾ ਉਹਦਾ ਹਨਾ।
ਤੇ ਕੀ ਮੁੱਲ ਆ ਇਹਦਾ ਜਾਇਜ਼?
ਇਹਦਾ ਡਾਕਟਰ ਇੱਕ ਤੀਹ ਹੈ।
ਇੱਕ ਲੱਖ ਤੀਹ ਹਜ਼ਾਰ ਰੁਪਇਆ, ਮਾਨਤਾਨ ਹੋ ਜੂ?
ਹੋ ਜੂ ਬਾਈ, ਹੋ ਜੂ। ਲੈ ਹੁਣ ਦੇਖੋ
ਹੂੰ, ਇੱਕ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ।
ਉਧਰ ਨੂੰ ਤੋੜ ਹੀ ਦਿੰਨਾ ਡਾਕਟਰ ਕਿਰਾ।
ਚੰਗੀ ਆ ਬੈੜ, ਸੁਨੱਖੀ ਆ, ਫੇਸ ਫੂਸ ਚੰਗਾ, ਤੋਰਾ ਤਾਰਾ ਕਮਾਲ ਦਾ, ਆਰਡਰ ਕਮਾਲ ਦਾ ਬਈ। ਢਿੱਲਾਂ ਬਹੁਤ ਪਈਆਂ, ਨੇੜ ਤੋਂ ਥਣ ਲੇਵਾ ਚੈੱਕ ਕਰਵਾਵਾਂਗੇ। ਰੋਕ ਲਾ ਬਈ ਸਿਰੇ। ਥਣ ਦੇਖੋ ਬਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਚੰਗੀ ਆ ਬੈੜ, ਸੁਨੱਖੀ ਆ ਬਈ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਆ। ਤੇ ਮੁੱਲ ਇੱਕ ਲੱਖ ਤੀਹ ਹਜ਼ਾਰ, ਮਾਨਤਾਨ ਹੋ ਜੂ?
ਤੀਹ ਹਜ਼ਾਰ ਆ ਬਾਈ, ਹੋ ਜੂ ਬਾਈ।
ਠੀਕ ਆ ਬਾਈ, ਇੱਕ ਲੱਖ ਤੀਹ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਬੈੜ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।